ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਅੱਜ ਸਾਰੇ STAFF ਮੈਂਬਰ ਆਪਣੇ ਇਕੱਠੇ ਹੋ ਗਏ ਸਾਰੇ ਵੀ, ਮਤਲਬ ਕਿੰਨੇ ਕੁ ਸੋਨੀ ਤੇ ਡਿੰਪਾ ਚਾ ਹਨਾ, ਇੱਕ ਬੰਦਾ ਹੋਰ ਆਪਾਂ ਦੇਖਦੇ ਆ ਹਲੇ ਚੱਲਦਾ ਇਸ ਵਾਰ ਭਾਗੇ ਅੱਜ ਨੇ ਕਿਤੇ ਹੋਰ ਮੁਲਾਜ਼ੇਦਾਰੀ ਪਕਾਈ ਹੈ। ਚਲੋ ਕੋਈ ਗੱਲ ਨਹੀਂ, ਕੁਛ ਕੁ ਹੁੰਦੇ ਨੇ ਆਪਣੇ ਹਨਾ, ਤਾਂ ਮਜਬੂਰੀ ਵੀ ਕਹਿ ਸਕਦੇ ਆਪਾਂ, ਤਾਂ ਉਹਦੇ ਕਰਕੇ। ਤੇ ਅੱਜ ਲੱਗੇ ਆ ਜੀ ਰਿਪੇਅਰਾਂ ਵਾਸਤੇ ਮਸ਼ੀਨਾਂ ਬਾਹਰ ਕੱਢਣ, ਤੇ STAFF ਆ ਗਿਆ ਆਪਣਾ। ਟਰੈਕਟਰ ਇੱਕ ਇੱਕ ਕਰਕੇ ਅੱਜ ਸਮਾਨ ਪਹਿਲਾਂ ਤਾਂ ਸ਼ੈੱਡ ਅੱਗੇ ਤੇ ਸਾਰਾ ਖਾਲੀ ਕਰਿਆ, ਟਰੈਕਟਰ ਕੱਢਤੇ ਬਾਹਰ ਸਮਾਨ ਦੀ ਨਾਲ ਤਾਂ ਇੱਕ ਤਰ੍ਹਾਂ ਦੀ ਸਫਾਈ ਹੋ ਜੂਗੀ ਸਾਰਿਆਂ ਦੀ। ਲੇਜ਼ਰ ਕਰਾ ਪਰ ਦੇ ਲੋ ਹਲੇ ਹੁਣ ਖੜਾਇਆ ਤਾਂ ਪਿੱਛੇ ਜਾਲਿਆਂ ਨਾਲ ਭਰ ਗਿਆ। ਤੇ ਆਹ ਟਰੈਕਟਰ ਸਾਰੇ ਸਟਾਰਟ ਕਰੇ ਆ, ਤੇ ਆ ਆ ਤਾਂ ਯੋਂਗਾ ਥੋੜਾ ਜਿਹਾ ਇੱਕ ਅਤਰਾ ਹੀ ਹੁੰਦਾ ਹਰੇਕ ਵਾਰੇ, ਨਾਲੇ ਨਵੀਂ ਬੈਟਰੀ ਇਹਦੇ ਪਰ ਫਿਰ ਵੀ ਥੋੜਾ ਜਿਹਾ ਭਾਲਦਾ ਇਹ ਸਵੇਰੇ ਸਵੇਰੇ, ਠੰਡ 'ਚ ਬਹੁਤ ਤੰਗ ਕਰਦਾ ਇਹ। ਆਹ ਦੂਆ ਰਮਿਆ ਸਟੈਂਡਰਡ ਬੜਾ ਘੈਂਟ ਸਟਾਰਟ ਹੋ ਜਾਂਦਾ, ਤੇ ਉਹ ਸੀ ਆਰ ਡੀ ਟੈਕਨੋਲੋਜੀ ਵਾਲਾ। ਤੇ ਮਸ਼ੀਨ ਕੱਢ ਰਹੇ ਆ ਬਾਹਰ ਅੱਜ, ਤੇ ਸਾਫ ਸਫਾਈਆ ਕਰਦੇ ਨਾਲੇ ਸ਼ੈੱਡ ਦਾ, ਤੇ ਤੁਹਾਨੂੰ ਮਿਲਾਉਂਦੇ ਆ ਸਾਰਿਆਂ ਦੇ ਨਾਲ ਅੱਜ ਆਪਾਂ। ਅੱਜ ਫਿਰ ਤੁਹਾਡੇ ਕਰਾਈਏ ਗੱਲਬਾਤ। ਇੱਧਰ ਲੱਗੇ ਹੋਏ ਆ ਸਕੰਜੇ 'ਚ ਕਸਣ, ਉਹ ਜਿਹੜਾ ਬਣਾਇਆ ਹੋਇਆ ਜਗਾੜਮੈਂਟ ਜਿਹਾ ਅਸੀਂ ਨੇ ਫਿੱਟਰ ਤਾਰਨ ਵਾਸਤੇ। ਬਾਈ ਜੀ ਬਾਈ ਜੀ,
ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਨੂੰ।
ਮੇਲੇ 'ਚ ਜਾ ਕੇ ਉਦਣ ਆਪਣੇ ਨਾਲ ਤਾਂ ਗੱਲ ਨਹੀਂ ਕਰੀ, ਪਤਾ ਨਹੀਂ ਕਿਹਦੇ ਨਾਲ ਫੋਟੋਆਂ ਕਰਾਉਣ ਨੂੰ ਕਰੀ ਗਿਆ ਵੀ ਮੈਂ ਫੋਟੋ ਕਰਾਉਣੀ ਹੈ ਫੋਟੋ।
ਮੈਂ ਕਦੇ ਕਿਸੇ ਨਾਲ ਫੋਟੋਆਂ ਕਰਾਈਆਂ ਯਾਰ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਠੀਕ ਠਾਕ?
ਲੋ,
ਹਾਂ
ਸਤਿ ਸ੍ਰੀ ਅਕਾਲ ਜੀ। ਆ ਫਿਰ ਨੰਬਰ ਵਾਈਜ਼ ਆ ਰਿਹਾ ਨਾ।
ਠੀਕ ਹੈ ਠੀਕ ਹੈ, ਹੋਰ ਸੁਣਾ ਠੀਕ ਠਾਕ ਹੈ?
ਹਾਂ ਫਿਰ ਗਰਮੀ ਤਾਂ ਫਿਰ ਹੁਣ ਆਏ ਆਉਂਦੀ ਆ।
ਬੜੀ ਗਰਮੀ ਗਰਮੀ ਹੋਇਆ ਸਵੇਰੇ ਸਵੇਰੇ ਅੱਜ। ਹਾਂ,
ਜੱਸੇ ਬਾਈ ਦੇਖੀ ਇੱਕ ਮਿੰਟ।
ਨਾਲੇ ਕਹਿੰਦੇ ਤਾਂ ਥੱਲੇ ਉਤਾਰਨਾ ਤਾਂ ਸੋਨੀ ਫੀਡਰ ਉਹਦਾ।
ਉਹ ਦੂਜਾ ਤਾਰੂੰਗਾ ਛੋਟੀ ਦਾ,
ਅੱਛਾ
ਇਹਦੇ ਫਿਰ ਬੈਰੰਗ ਬੁਰਗ
ਠੀਕ ਹੈ। ਤੇ ਮਸ਼ੀਨ ਇੱਕ ਕੱਢੀ ਦੀ ਆ ਬਾਹਰ ਹਲੇ, ਤੇ ਉਹਦਾ ਹੁਣ ਪਹਿਲਾਂ ਕਹਿੰਦੇ ਫੀਡਰ ਤਾਰਨਾ, ਉਹ ਤੋਂ ਬਾਅਦ ਦੂਈ ਮਸ਼ੀਨ ਦਾ ਨੰਬਰ ਲਾਉਣਾ, ਤੇ ਪਹਿਲਾਂ ਹੁਣ ਆਹ ਸਕੰਜਾ ਜਿਹਾ ਤਾਰ ਰਹੇ ਆ। ਸ਼ਾਫਟ ਕਿਹੜੀ ਰੱਖਣੀ ਇਹਦੇ ਉੱਪਰ?
ਲੋਹੇ ਦੀ।
ਲੋਹੇ ਦੀ ਹੁੰਦੀ ਹੈ ਸ਼ਾਫਟ,
ਹੂੰ ਹੋਰ
ਗੋਲ ਰੱਖਾਂ, ਗੋਲ
ਗੋਲ ਸ਼ਾਫਟ ਕਿ ਚੌਰਸ ਸ਼ਾਫਟ ਰੱਖ?
ਗੋਲ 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 ਗੋਲ
ਅੱਛਾ ਅੱਛਾ,
ਆ ਦੇ
ਕਿਆ ਕਿਆ ਦਮਾ।
ਨਾਟ ਦੇ ਨਾਟ
ਆਲਾ ਪਾ ਦੇ।
ਲਓ ਜੀ, ਟਰੈਕਟਰ ਵੀ ਇਹੀ ਸੂਟ ਆਉਂਦਾ ਇਹਦਾ ਫੀਡਰ ਤਾਰਨ ਵਾਸਤੇ, ਕਿਉਂਕਿ ਅਰਜਨ ਪੈਂਦੇ ਨਹੀਂ ਹਨਾ ਸੋਨੀ ਬਾਈ। ਤੇ ਹੁਣ ਇਹਦਾ ਫੀਡਰ ਤਾਰ ਰਹੇ ਹਾਂ ਜੀ, ਸਾਰੀ ਸੈਟਿੰਗ ਕਰਕੇ ਹੁਣ ਫੀਡਰ ਲੱਗਿਆ ਖੋਲਣ, ਪਾਈਪਾਂ ਖੋਲ ਦੇਣੀ ਜੈਕ ਵਾਲੀਆਂ, ਜੈਕ ਸਮੇਤ ਸਾਰਾ ਕੁਝ ਕੱਢ ਦੇਣਾ ਇੱਧਰ ਨੂੰ। ਜੈਕ ਵੀ ਨਹੀਂ ਅਸੀਂ ਛੱਡਦੇ ਹੈਗੇ ਨਾਲ ਵੀ, ਕਈ ਵਾਰ ਜਦੋਂ ਥ੍ਰੈਸ਼ਰ ਆਪਾਂ ਪਾਉਣੇ ਕਰਨੇ ਨਾ, ਰੱਬ ਨਾ ਕਰੇ ਕਦੇ ਉਨੀ ਇੱਕੀ ਹੁੰਦੀ ਹੈ ਤਾਂ ਫਿਰ ਜੈਕ ਨੂੰ ਕੋਈ ਨੁਕਸਾਨ ਨਹੀਂ ਹੁੰਦਾ।
ਪਿੱਛੇ
ਤੇ ਹਾਂਜੀ,
ਹੋ ਜੱਕਦਾ ਮਸ਼ੀਨ ਦੇ ਘਰ ਪਿੱਛੇ ਨੂੰ ਲੈ ਜਾਂਦੇ।
ਅੱਜ ਸਿਰਫ ਅਸੀਂ ਨੇ ਇੰਨਾ ਕੁ ਕੰਮ ਕਰਨਾ ਵੀ ਹਾਂ ਮਸ਼ੀਨਾਂ ਦੇ ਫੀਡਰ ਤਾਰ ਕੇ ਇਹਨਾਂ ਦੇ ਬਰਮਾ ਜਿਹੜੇ ਉਹ ਬਾਹਰ ਕੱਢ ਦੇਣੇ ਆ, ਫੂਸ ਕਬਾੜ ਜਿੰਨਾ ਵੀ ਹੈ। ਸਫਾਈ ਭਾਲਦੀ ਆ ਸਫਾਈ, ਰੰਗ ਤਾਂ ਐਨ ਮਾਰੂ ਲਿਸ਼ਕਾ। ਇਹ ਹੈ ਜੀ ਦੋ ਹਜ਼ਾਰ ਸੋਲਾਂ ਮਾਡਲ ਮਸ਼ੀਨ ਆਪਣੀ, ਦੋ ਹਜ਼ਾਰ ਸੋਲਾਂ। ਹੁਣ ਲੱਗਣਗੇ ਸਟਿੱਕਰ ਇਹਨਾਂ ਤੇ ਜਿਹੜੇ ਆਪਣੇ ਚੈਨਲ ਲੋਗੋ ਵਾਲੇ ਆ, ਉਹ ਵੀ ਕਿਤੇ ਨਾ ਕਿਤੇ।
ਹਾਂ, ਸਾਫਾ ਉਹ ਸੁਣ ਆ ਜਾ।
ਆਪਾਂ ਨੇ ਜੱਕ ਦੋਨੇ ਬਦਲੀ ਕਰਨੀ ਸੀ, ਦੋਨੇ ਜੱਕ ਬਦਲੀ ਕਰ ਦੇਣੀ।
ਹਾਂ,
ਇੱਕ ਤਾਂ ਨਵਾਂ ਪਿਆ ਆਪਣੇ ਕੋਲ, ਇੱਕ ਨਵਾਂ ਹੋਰ ਲਿਆਉਣਾ।
ਇੱਕ ਹੋਰ ਲੈਣਾ।
ਉਹ ਕਿੰਨੇ ਦਾ? ਮੈਂ ਕਹਿੰਦਾ ਹਜ਼ਾਰ ਪੰਦਰਾਂ ਸੌ ਦਾ ਹੀ ਆ।
ਨਵਾਂ ਲਿਆਂਦਾ ਆਪਾਂ ਨੇ ਇੱਕ ਬਿਲਕੁਲ।
ਹੂੰ।
ਬ੍ਰਾਂਡ ਨੂੰ ਲਿਆਂਦਾ ਨਹੀਂ ਤਾਂ ਪਿਛਲੀ ਵਾਰ ਉਹ ਛੋਟਾ ਤਾਂ ਫਿਰ।
ਬੜਾ ਉਹ।
ਨਾ, ਜਿਹੜਾ ਆਪਾਂ ਨੇ ਉਹ ਕਰਾਇਆ ਤਾਂ ਉਹੀ ਲਾਉਣਾ
ਹਾਂ, ਇਹ ਇਹ ਪਤਾ ਨਹੀਂ ਆਪਣੇ ਵੱਧ ਨਿਕਲਦਾ ਤਾਂ ਇੰਨਾ ਕੁ।
ਜਮਾ ਜਮਾ ਨਵਾਂ।
ਜਮਾ ਨਾ।
ਉਹ ਥੋੜਾ ਵੱਧ ਨਿਕਲਦਾ, ਥੋੜਾ ਘੱਟ ਆ।
ਹਾਂ,
ਜਿਹੜਾ ਆਪਾਂ ਨੇ ਉੱਥੇ ਲਿਆਏ ਤੇ ਉਹ ਕਹਿੰਦਾ ਉਹਦੀ ਰਾੜ ਪੈਂਦੀ ਸੀ, ਕਹਿੰਦਾ ਹਾਂ।
ਜਿਹੜਾ
ਉਹ ਤਾਂ ਸਕਰਾਇਆ ਪਿਆ ਸੋਨੀ, ਉਹ ਤਾਂ
ਉਹ ਤਾਂ
ਉਹ ਨਹੀਂ।
ਇਹ ਵੀ ਆਪਣੀ ਬਸ ਟਿੱਪਣੀ ਹੋ ਜਾਣਗੀਆਂ ਫਿਰ।
ਜੈਕ ਉਹ ਜੈਕ ਉਹ ਦੇਖ ਕੇ ਲੈ ਸਵਰਾਜ ਇਹਨਾਂ ਨੂੰ, ਉਹਦੇ ਉਰੇ ਸੀਲਾਂ ਪਏ ਨੇ ਅੰਦਰ ਜਾ ਕੇ ਰਾੜ ਦੇ ਵਿੱਚ, ਉਹਦਾ ਸਿਸਟਮ ਕੁਛ ਨਹੀਂ ਹੈਗਾ।
ਆਹ ਸਪੇਅਰ ਰਹਿ ਜੂਗਾ ਇੱਕ ਜੱਕ,
ਚੱਲ ਕੋਈ ਨਾ, ਤੈਨੂੰ ਨਾਲ ਲੈ ਕੇ ਚੱਲਾਂਗੇ।
ਉਹ ਵੀ ਨਾਲ ਲੈ ਜੂਗੇ ਜੇ ਉਹ ਬਦਲੀ ਕਰਨ ਉਹਦੇ ਉਹਨੂੰ ਕਹਿ ਦੂੰਗਾ ਵੀ ਆਹ ਚੱਕ ਦੇ।
ਉਹ ਕਿਹੜੇ ਆਪਾਂ ਵਰਤਿਆ ਹਲੇ।
ਨਾ, ਉਹ ਨਹੀਂ ਵਰਤਦਾ।
ਹੂੰ
ਉਹ ਹਰਬੰਸ ਬਹੁਤ ਬਣਾਉਂਦੇ ਜੈਕ ਉਹਦੇ ਉੱਪਰ ਚੱਕੇ।
ਫਿਟਰ ਚਾਈਨਾ ਦੀ ਪਿਛਲੀ ਵਾਰ ਨਵੀਂ ਪਾਤੀ ਤੀ ਆਪਾਂ ਨੇ, ਤੇ ਜੋ ਜੋ ਰਿਪੇਅਰ ਚ ਹੋਈ ਜਾਊਗਾ ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰੀ ਜਾਵਾਂਗੇ,
ਹਾਂ ਜੱਸੇ ਬਾਈ, ਹਰਬੰਸ ਬਹੁਤ
ਦੱਸੀ ਜਾਉਂਗੇ,
ਵਿੱਕੀ ਲੈ ਚੱਲਿਆ ਗਿਆ ਟਰਾਈ ਮਾਰ ਤਾਂ ਕੋਈ ਹਰਜ ਨਹੀਂ।
ਦੱਸੀ ਜਾਵਾਂਗੇ।
ਤੁਸੀਂ ਪੁੱਛੀ ਜਾਇਓ।
ਮੈਂ ਪੁੱਛੂੰਗਾ
ਕੋਈ ਕੋਈ ਹੱਦ ਨਹੀਂ।
ਗੋਗੀ ਕੀ ਲਿਆ, ਜਿਵੇਂ ਕਮੈਨ ਆਈ ਤੇ ਅੱਜ ਲਾਹਾ ਹੁੰਦਾ ਸਾਰਾ।
ਮੈਂ ਨਹੀਂ ਪਾ ਸਕਦਾ, ਮੈਂ ਡੱਬਾ
ਹੈ
ਮਾੜਾ ਜਿਹਾ ਫੜ ਲੈ ਜੱਕ ਨੂੰ।
ਮੈਂ ਕਮੈਨ ਨੂੰ ਉਡੀਕਦੇ ਤੇ ਵੀ ਆਹ ਬੰਨਣੀ ਹੈ ਕਮੈਨ ਆਈ ਤੇ।
ਹੋਰ ਕੀ ਯਾਰ, ਉਹ ਤਾਂ ਉਹੀ ਘੋੜੀਆਂ ਜਾਂ ਕਦੇ ਕੁਛ ਕਦੇ ਕੁਛ।
ਉਹ ਆਪਣੀ ਮਕੈਨੀਕਲ ਜੈਕ
ਆ ਠੀਕ ਆ।
ਐਤਕੀ ਤਾਂ ਇੱਕ ਹੋਰ ਆਮਦਾਰੀ ਵੀ ਹੋ ਗਈ।
ਦੁਨੀਆ ਭਰ ਮੈਂ ਹਾਂ
ਤੂੰ ਬੂਫਰ ਨੂੰ ਤਰਸਦਾ ਤਾਂ ਵੀ ਬੂਫਰ ਲਾਉਣਾ ਕਮੈਨ ਤੇ, ਤੈਨੂੰ ਚਾਰ ਸਪੀਕਰ ਮਿਲ ਗਏ ਐਤਕੀ।
ਤੇ ਕੱਢ ਥੱਲੇ।
ਐਤਕੀ ਬਾਈ ਇਹ ਹੁਣ ਦੇਖੋ ਸਸਪੈਂਸ ਹੈ ਵੀ ਕਿਹੜਾ ਬੰਦਾ ਕਿਹੜੀ ਕਮੈਨ ਤੇ ਰਹੂਗਾ।
ਯਾਰ, ਮੈਂ ਹੁਣ ਸੀਰੀ ਚੰਦ ਥੋੜੀ ਆ।
ਐਤਕੀ ਲਾਟਰੀ ਵਾਲਾ ਸਿਸਟਮ ਹੋ ਗਿਆ।
ਤਾਰ ਨੂੰ ਨਾ ਖਿੱਚ ਲੈ ਇੱਧਰ ਨੂੰ
ਹੁਣ ਦੇਖਦੇ ਵੀ ਆਹ ਚਾਰ ਸਪੀਕਰ ਵਾਲੀ ਕਿਹਦੇ ਕਰਮਾਂ ਚ ਆਉਂਦੀ ਆ ਇਹ।
ਥੱਲੇ ਲੰਮਕਦੀ ਜਿਹੜੀ ਨੂੰ ਕੱਲੀ ਨੂੰ ਖਿੱਚ ਲੈ।
ਦੋ ਸਪੀਕਰ ਵਾਲੀ ਦੇਖਦੇ ਆ ਕਿਹਦੇ ਕੋਲ ਜਾਂਦੀ ਆ।
ਨਾ
ਲਓ ਜੀ, ਜੱਕ ਨਿਕਲ ਗਏ।
ਤੇਰੀ ਦੀ ਸੱਟ ਮਾਰੀ ਆ ਹੱਥ ਪਰ।
ਚੱਲ ਕੋਈ
ਕੱਢਣੇ ਪਏ ਨੇ ਕਿੰਨੇ
ਲਓ ਵੀ ਮਿੱਤਰੋ, ਸਾਰੇ ਫੋਰਮੈਨ ਇਕੱਠੇ ਹੋ ਗਏ।
ਬਸ ਟਾਇਰ ਨਾਲ ਲੱਗ ਗਿਆ ਬਸ ਬਸ।
ਜੇ ਟਾਇਰ ਨਾਲ ਲੱਗ ਗਿਆ ਫਿਰ ਉਡੂਗਾ ਕਿਵੇਂ ਇਹ? ਹੈਂ?
ਚੱਲ ਪਾ ਜਾ ਬਾਹਰ ਖੜਾ ਉੱਪਰ ਤੱਕ ਬਾਹਰ ਥੋੜਾ ਜਾ।
ਆ ਟਾਇਰ ਤੋਂ ਬਾਅਦ ਕਿਉਂ
ਲਓ ਬਈ,
ਪਤਾ ਕਿਆ ਪੁੱਲੀ ਬਣਵਾਈ ਜਾ ਸਕਦੀ ਆ।
ਕੱਢ ਲਿਆ।
ਉਹ ਆ ਪਾਦੇ ਪਿੰਨਾ ਪਾ ਕੇ ਗੋਗੀ ਓਏ ਸਾਹਮਣੇ
ਆਹ ਦੇਖ, ਆ ਬੈੱਡ ਵੀ ਛੋਟਾ ਹੈ, ਉੱਪਰ ਆਪੇ ਫੁੱਲ ਰੱਖਦਾ ਇਹ ਨਾ ਕਿਤੇ ਫੁੱਲ ਰੱਖਿਆ ਵਾ ਜਾਂ ਆਪਣੇ ਆਪੇ ਆਹ ਪਲੇਨ ਲਵਾ ਦਨੇ ਆ ਵੀ ਉਸ ਤੇ ਇਹਨੂੰ ਇਹਨੂੰ ਐ ਸਿੱਧੀ ਕਰਵਾ ਦਨੇ ਆ ਵੀ ਉਰੇ ਤੇ ਐ ਇਹਨੂੰ ਐ ਕਰਵਾ ਦਨੇ ਆ।
ਦੇਖੋ, ਕੁਛ ਨਹੀਂ ਖੜੂਗਾ ਫਿਰ ਸਭ ਵਿੱਚ।
ਠੀਕ ਨੀ? ਜਿਹੜਾ ਉਰੇ ਫਿਟ ਟੱਚ ਹੁੰਦਾ ਉਹ ਨਾ ਹੋਵੇ।
ਉਹ ਨਹੀਂ ਹੋਊਗਾ,
ਆ ਦੇਖ, ਮੈਂ ਟੇਢੀ ਨੂੰ ਲੱਗ ਜਿਹੜਾ ਦਾਣਾ ਉਰੇ ਗਿਰ ਗਿਆ ਬ- ਅੰਦਰ ਨਹੀਂ ਜਾਂਦਾ ਹੈਗਾ, ਉਰੇ ਟੋਆ ਹੁੰਦਾ, ਉਰੇ ਜਾਲੀ ਚ ਬਣਾ ਦਿੰਦੇ ਆ ਉਹ ਵੀ ਉਹਦੇ ਵਿੱਚ ਝਰੀ ਜਾਂਦਾ ਉਹ ਸਾਲਾ ਇੱਧਰ ਨੂੰ ਵਾਪਸ ਮੁੜ ਕੇ ਆਉਣਾ ਉਹ।
ਉਹਦੇ ਵਿੱਚ ਹੋਈ ਜਾਂਦਾ।
ਤੇ ਉਹ ਤਾਂ ਕਾਟਰ 'ਚ ਜਾਂਦਾ ਹੈ।
ਚਲ ਕੋਈ ਨਾ, ਚਲੋ।
ਚਲੋ।
ਲਿਆਓ, ਉਹ ਲਿਆਓ।
ਆ ਪਿੰਨ ਇੱਥੇ ਗਿਰਤੀ ਕਿਹਦੀ ਆ ਇਹ?
ਨਹੀਂ ਕਰ ਕੱਢ ਦੇ।
ਉਹ ਉਹਦੀ ਆ ਪਿੰਡ ਉਹਦੀ।
ਉਧਰ combine ਦਾ ਫੀਡਰ ਤਾਰ ਰਹੇ ਤੇ ਇਧਰ ਆ ਦੂਜੀ ਖੜੀ ਆਪਣੀ। ਇਹ ਤਾਂ ਖੜੀ ਖੜੀ ਦਾ ਹੋ ਗਿਆ ਟਾਇਰ ਖਾਲੀ ਐਤਕੀ, ਕਿਉਂਕਿ ਘੋੜੀਆਂ ਤੇ ਨਹੀਂ ਲਾਈ ਇਹ। ਇਹਨਾਂ ਦੇ ਟਾਇਰ ਪਹਿਲਾਂ ਟਰਾਲੇ ਵਾਲੇ ਤੇ ਇਹ ਚਲਾਏ ਤੇ ਪਹਿਲਾਂ ਦੋ ਸਾਲ, ਫਿਰ ਅਸੀਂ ਟਰਾਲੇ ਵਾਲੇ ਇੱਧਰ ਪਾਤੇ। ਪਰ ਇਹ ਹੈ ਟੈਂਕੀ ਅਸੀਂ ਕੋਲੇ ਲਿਆਏ ਪੈਪ ਕਰਕੇ ਨਾ, ਟੈਂਕੀ ਅਸੀਂ ਉਹ ਖੜਾਤੀ ਬਾਹਰ, ਪੈਪ ਲਿਆਂਦੀ ਉਰੇ ਤੱਕ ਭਰ ਕੇ ਲਿਆ ਟੈਂਕੀ। ਚੱਕ ਹੋ ਗਿਆ ਟਾਇਰ, ਚੱਕ ਹੋ ਗਿਆ।
ਇਹ ਜਨਾ ਕੋਈ ਬਰੀਕ ਪੈਂਚਰ ਆ।
ਹੂੰ ਚੱਲ ਕੋਈ ਨਾ, ਨਹੀਂ ਸਾਲੇ ਟਾਇਰੇ ਬਦਲੀ ਕਰ ਦਾਂਗੇ।
ਨਾ ਜੇ ਇੱਕ ਦੇਖ ਲਾ ਹੋਰ, ਹੁਣ ਹਵਾ ਭਰਦੀ ਇਹਦੇ ਵਿੱਚ ਸਾਰਾ ਸੀਜ਼ਨ ਭਰਨੇ ਦੀ ਲੋੜ ਨਹੀਂ।
ਹੂੰ ਚੰਗੀ ਤਰ੍ਹਾਂ ਲਾ ਕੇ ਰੱਖ। ਕੀ ਹੋ ਗਿਆ? ਅੱਛਾ, ਇੰਨੀ ਚ ਉੱਠਣ ਲੱਗ ਜਾਂਦਾ ਟਾਇਰ।
ਬਸ ਉੱਠ ਖੜਨਾ
ਨਹੀਂ ਅੱਜ ਪਹੁੰਚ ਹੋਇਆ ਚੰਗੀ ਤਰ੍ਹਾਂ ਤੂੜੀ ਵਾਲੀਆਂ ਮਸ਼ੀਨਾਂ ਕੋਲ। ਇੱਧਰ ਤੂੜੀ ਵਾਲੀਆਂ ਗਈਆਂ, ਟੈਂਕੀਆਂ ਬੜੀਆਂ। ਉਹ ਖੜਾ ਪਿੱਛੇ ਜੀਡੀ ਐਗਰੋ ਤੂੜੀ ਵਾਲਾ ਕਰਚ ਵਾਲਾ ਕਟਰ। ਤੇ ਲੋ ਖੜੇ ਖੜੇ ਤੇ ਕੀ ਹਾਲਤ ਹੋ ਗਈ, ਕਚਰਾ ਕਿੰਨਾ ਉੱਪਰ ਆ ਗਿਆ ਹਨਾ। ਚਲੋ ਖੈਰ ਕੋਈ ਨਾ। ਟਰਾਲੀਆਂ ਤੂੜੀ ਦੀਆਂ। ਲਓ ਬਈ, ਆਹ ਮਸ਼ੀਨ ਤਾਂ ਕਰਤੀ ਖਾਲੀ ਸਾਰੀ, ਸੱਤ ਸਾਹ ਬੱਕਰਾਂ ਲਈ ਆਪਾਂ ਨੇ। ਮਤਲਬ ਕਹਿਣ ਦਾ ਭਾਵ ਥ੍ਰੈਸ਼ਰ ਥ੍ਰੈਸ਼ਰ ਕੱਢਤਾ ਇਹਦਾ। ਆ ਭਈ ਇਹ ਸ਼ਾਫਟ ਆਪਣੀ ਤੇ ਖਾਲੀ ਕਰਤੀ ਤੇ ਮਸ਼ੀਨ ਨੂੰ ਧੋਣਾ। ਹਾਂ ਬਈ ਚਾਚਾ, ਪਕੌੜੀਆਂ ਟੂਲ ਚੋਂ ਬਹੁਤ ਮਾਲ ਪੱਤਾ ਸਾਡਾ ਸਾਂਭਿਆ ਵਾ ਤਾਂ ਬਹੁਤ ਸਲਾਬੀਆਂ ਹੋ ਗਈਆਂ ਹੋਣੀ ਸਾਲੀਆਂ।
ਅੱਛਾ, ਤੇਰੀਆਂ ਪਕੌੜੀਆਂ ਕੱਢਦਾ
ਤਾਂ ਪੈਕਟ ਬੰਦ ਹੈ, ਬੰਦ ਹੈ ਨਾ?
ਨਾ। ਪੈਕਟ ਸੀਲ ਬੰਦ, ਨਰਮ ਹੋ ਗਈਆਂ ਥੋੜੀਆਂ ਜਿਹੀਆਂ।
ਲਿਆ ਫੇਰ ਤਾਂ ਫੇਰ ਤਾਂ ਠੀਕ ਹੈ। ਲੈ ਨਾ ਤੂੰ ਪੰਜ ਰੱਖਦਾ ਮੈਂ ਹੋ ਜਣੀ ਸਖਤ। ਲਿਆ ਫੜਾ ਉਰੇ, ਕੁਛ ਨਹੀਂ ਕਹਿੰਦੀ, ਸਖਤ ਪਈਆਂ ਪੂਰੀਆਂ ਘੈਂਟ। ਲਓ ਜੀ ਮਿੱਤਰੋ, ਮਾਰੋ ਨਿਗਾ ਕਹਿਣਾ। ਹਾਂ ਸੋਨੀਆ, ਸੋਨੀ ਭਾਈ ਉਧਰ ਲੱਗਿਆ ਵਾ ਜੀ ਕੰਮ। ਲਓ ਜੀ, ਆ ਰੱਸਾ ਪਾ ਕੇ ਕਰੀਏ ਸਟਾਰਟ ਅੱਜ। ਪਹਿਲਾਂ ਤਾਂ ਸਵੇਰੇ ਤਲੀਆਂ ਬੈਟਰੀਆਂ ਨਾ ਉਹ ਖਰਾਬ, ਉਹ ਖਰਾਬ ਹੋ ਗਿਆ ਆਪਣਾ ਉਹ ਜਿਹੜਾ ਬੈਟਰੀ ਚਾਰਜ ਕਰਨੇ ਵਾਲਾ।
ਉਹ ਕਰਦਾ ਨਹੀਂ ਯਾਰ ਦੋਸਤ।
ਅੱਛਾ, ਅਬੇ ਆ ਪਕੌੜੀਆਂ ਮੈਂ ਸਾਂਭੀਆਂ ਵੀ ਤੀ ਪਿਛਲੇ ਉਹਦੀਆਂ ਸੀਜ਼ਨ ਦੀਆਂ।
ਆ ਫੜ।
ਪਿਛਲੇ ਸੀਜ਼ਨ ਦੀ ਆ।
ਆਹੋ ਆਹੋ, ਆ ਇਸੇ ਸੀਜ਼ਨ ਦੀਆਂ।
ਐਕਸਪਾਇਰੀ ਡੇਟ ਲੰਘ।
ਆ ਪਾਣੀ ਵੀ ਪਿਛਲੇ ਪਿਛਲੇ ਸੀਦਾ ਪਕੌੜੀਆਂ ਵਾਲਾ ਤੁਹਾਡੇ ਕੋਲ।
ਪਾਣੀ ਮੈਂ ਯਾਰ ਭਾਗਾ ਚਾਹਦੇ ਕਿਤੇ ਮਾੜੀ ਮੋਟੀ ਗੱਲ ਥੋੜੀ, ਇੰਟਰਨੈਸ਼ਨਲ ਡਰਾਈਵਰ ਤੇ ਦੋਨੇ ਬਹੁਤ ਕੁਝ ਸਾਂਭਿਆ ਹੋਇਆ ਸਾਡਾ।
ਆ ਪਾਣੀ ਵੀ ਸਾਂਭਿਆ ਹੋਣਾ ਤੁਹਾਡਾ।
ਆ ਨੌਂਦਰਾ ਫੜ ਲੈ।
ਬਸ ਸਾਲੀਆਂ ਭੋਗਲੀਆਂ ਨਹੀਂ ਸਾਂਭ ਹੋਈਆਂ ਸਾਤੇ।
ਉਹ ਤੇ ਪਲੇਟ ਵੀ ਨਹੀਂ ਸਾਂਭ ਹੋਈ।
ਤੂੰ ਸੋਕਰ ਕਾ ਥ੍ਰੈਸ਼ਰ ਬਾਸਕਟਾਂ ਪੂਰੀਆਂ ਤੀ ਇਹਦੇ ਚ। ਬਾਈ ਐਤਕੀ ਨਾ ਥੋੜੀ ਜਿਹੀ ਟੁੱਟ ਭੰਨ ਹੋਈ ਐ। ਆ ਵੀ ਇੱਕ ਗਿਰਗੀ ਦੀ ਭੋਗਲੀ ਸਾਲੀ ਖੀਰਲੇ ਦਿਨ ਚ ਜਾ ਕੇ ਫਿਰ ਮੈਂ ਤੂੜੀ ਵਾਲੀ ਪਰ ਹੋ ਗਿਆ ਤਾਂ ਅੱਜ ਕੇ ਪਾਈਪ ਨਹੀਂ ਤੀ ਖਰਾਬ ਹੋ ਗਈ ਇਹ।
ਆਹੋ, ਉਹੀ ਆ ਇਹ।
ਹਾਂ, ਫਿਰ ਇੱਕ ਲਿਆ ਕੇ ਨਾਲ ਰੱਖ ਲਈ ਜੀ। ਇੱਕ ਇਹ ਜੁਆਇੰਟ ਵਾਲੀ ਪਾਈ ਆ ਇਹਦੇ ਵਿੱਚ ਹੁਣ,
ਇਹ ਨਵੀਂ ਆ।
ਇਹ ਨਵੀਂ ਆ। ਇਹਦੇ ਉੱਪਰ ਪੰਪ ਵਾਲੀ ਪਤਾ ਨਹੀਂ ਕਿਹੜੀ, ਸਟੀਅਰਿੰਗ ਦੀ ਪਤਾ ਨਹੀਂ ਕਿਹੜੀ ਖੜ ਗਈ ਤੀ। ਇਹ ਹੁਣ ਧੌਣ ਪਰ ਲਾਉਣੀ ਆ। ਨਹੀਂ ਤੂੰ ਹੱਸ ਕੇ ਜੇ ਨਾ ਕਰਦੀ।
ਕਿੱਧਰ ਘੁੰਮਿਆ ਆ?
ਮੈਂ ਤਾਂ ਇੱਥੇ ਤੁਹਾਡੀ ਸੇਵਾ ਪਾਣੀ ਕਰਦਾ ਫਿਰਦਾ।
ਨਾ ਪਾਣੀ ਕਿੱਥੇ ਗੇੜਾ ਕੱਢ ਕੇ ਆਇਆ ਪਿੰਡ ਦਾ।
ਨਾ ਨਾ,
ਦੇਖੀ ਉਹ ਤਾਂ ਸੀਮ ਤੋੜ ਦੇਣੀ।
ਆ ਭੂਕਣਾ ਜਾ ਪਾਇਆ ਤਾਂ ਬਈ ਅਸੀਂ ਨੇ ਸਾਲ ਦੋ ਸਾਲ ਪਹਿਲਾਂ। ਆਹਾ ਆ ਇਹਦੇ ਚ ਵਾਢੇ ਪੈ ਗਏ ਤੇ ਭੂਕਣੇ ਚ। ਹੋਰ ਕੀ ਕੁਛ ਪਾਤਾ ਇਹਦਾ? ਬਸ ਆ ਭੂਕਣਾ ਜੀ ਪਾਇਆ ਤਾਂ। ਐਲੀਵੇਟਰ ਤਾਂ ਨਹੀਂ ਖਰਾਬ ਹੋਏ ਕਿਤੇ ਪਾਸੇ ਤੇ? ਆ ਭਾਈ ਐਲੀਵੇਟਰਾਂ ਦੇ ਮੂੰਹ ਐ, ਕੋਈ ਸਟੀਲੀ ਨਹੀਂ ਹੈਗੇ ਇਹ, ਸਾਰੇ ਨਾਲ ਦੇ ਹੀ ਆ। ਦੇਖ ਲਓ, ਆ ਦੂਏ ਆ ਬਾਈ ਮੂਹਰੇ ਵਾਲਾ। ਸੋਲਾਂ ਮਾਡਲ combine ਆਪਣੀ ਇਹ। ਇੱਥੇ ਨੂੰ ਤਾਂ ਕਿਤੇ ਮੋਰੀ ਮੋਰੀ ਜੀ ਦਿਖਦੀ ਨਹੀਂ ਹਲੇ ਆਪਾਂ ਨੂੰ। ਸੋਹਣੀ ਵਧੀਆ ਚੱਲਦੀ ਆ ਆਪਣੇ ਕੋਲ ਰਾਣੀ ਇਹ। ਬਾਕੀ ਇਹਦੀ ਡਿਟੇਲ ਦੇਈ ਜਾਵਾਂਗੇ। ਇੱਥੋਂ ਦੇਖ ਲਓ ਸਾਰੇ ਪਾਸੇ ਤੇ। ਆਹਾ ਕਿਹੜਾ ਭੰਨ ਭੁੰਨ ਕੇ ਜੇ ਕੱਢਿਆ ਤਾਂ ਬਾਈ, ਨਿਕਲਿਆ ਨਹੀਂ ਤਾਂ ਹੋ ਜੀਗਾ। ਆਹ ਚੱਕਰ ਤਾਂ ਸਾਰਾ ਕਿਆ ਹੋ ਗਿਆ ਚਾ।
ਉਹ ਕਰਦਾ ਕਰਦਾ।
ਇਹ ਆ ਬਾਈ ਉੱਪਰੋਂ ਸਿਸਟਮ ਇਹਦਾ, ਦੇਖ ਲਓ ਕਿੰਨੇ ਸੋਹਣੇ ਹੱਥ ਦੇ ਵਿੱਚ ਹੀ ਆ ਲੀਵਰ। ਆਹ ਸੀਟ ਆ ਸਮਝ ਲਓ ਕੋਲ ਆ। ਆਹ ਫਲੈਟ ਲੀਵਰ ਆ ਗਿਆ, ਕਟਰਵਾਰ ਆ ਗਿਆ, ਬਾਸਕਟ ਲੀਵਰ ਆ ਗਿਆ, ਆਹ ਦਾਣੇ ਵਾਲਾ ਆ ਗਿਆ, ਠੀਕ ਹੈ ਜੀ। ਤੇ ਆਹ ਸਟੀਅਰਿੰਗ ਸਾਹਮਣੇ ਤੇ ਆਹ ਬਿਲਕੁਲ ਹੱਥ ਦੇ ਕੋਲ ਆ, ਐਨ ਗੋਡੇ ਲੱਤ ਦੇ ਕੋਲ ਆਈ ਆ ਵੀ ਉਰੇ ਜੇ ਪੜਦੇ ਪੈਂਦੇ ਜਾ ਕੇ ਆ ਫਿਰ ਬਾਂਹ ਮੁੱਕ ਜਾਂਦੀ ਸੀ। ਆਹ ਲੀਵਰ ਉਰੇ ਹੁੰਦੇ ਆਮ ਮਸ਼ੀਨਾਂ ਦੇ ਸਾਰਿਆਂ ਦੇ। ਆਹ ਲੀਵਰ ਕੋਲ ਆ, ਬਾਂਹ ਕਿੰਨੀ ਕੁ ਪੈਂਦਾ ਦੇਖ ਲਓ ਤੁਸੀਂ ਇੱਥੇ। ਆ ਭਾਈ ਇਹਦਾ ਹਿਸਾਬ ਕਿਤਾਬ। ਆਹ ਰੇਸ ਵਾਲੀ, ਪੈਰ ਵਾਲੀ ਵੀ ਰੇਸ ਆ ਨਾ ਇਹਦੇ ਤੇ। ਆਹ ਦੇਖੋ, ਓਏ ਮਾਰਦਾ ਅੱਗ ਦੇਖ ਲੈ ਕਿੰਨੀ ਆ ਹੌਰਨ ਚ।
ਹੂੰ ਆ ਆ ਗਲਾਸ ਵੀ ਪਿਛਲੇ ਸੀਜ਼ਨ ਦੇ ਹੀ ਰੱਖੇ ਨੇ ਉੱਪਰ।
ਬਹੁਤ ਕੁਝ ਨਿਕਲਣਾ ਬਾਈ ਖਜ਼ਾਨੇ।
ਲੈ ਲੈ, ਦੱਸ ਪਾਣੀ ਵੀ ਲੈ ਮਾਰ ਕਰਦਾ।
ਉਹ ਨਾ, ਆਏ ਹਾਏ ਹਾਏ ਰੱਬਾ। ਇਹਦੇ ਪਰ ਆ ਬਾਈ ਚਾਰ ਸਪੀਕਰ ਲਾਏ ਵੇ, ਬਹੁਤ ਘੈਂਟ ਮਿਊਜ਼ਿਕ ਬਣਦਾ। ਜਾਲੇ ਲੱਗ ਗਏ ਜਾਲੇ। ਚੇਂਜ ਕਰ ਦੇਣਾ, ਟੁੱਟ ਗਿਆ ਇੱਥੋਂ। ਡਿੰਪਿਆ ਚੇ ਸਟੀਅਰਿੰਗ ਵੀ ਮਾਰਨਾ ਨਵਾਂ ਐਤਕੀ, ਦੇਖੀ ਜਾਊਗੀ ਝੱਟ। ਆ ਹਿੱਲ ਗਿਆ ਇੱਥੇ ਤੇ, ਜਦ ਬ੍ਰੇਕਾਂ ਮਾਰਨੀ ਪੈਂਦੀ ਨਾ ਐ ਸਾਲੇ ਨੂੰ ਨਾਲ ਜ਼ੋਰ ਵੱਜਦਾ ਇਹਨੂੰ।
ਕਿਆ? ਹਾਂ, ਕੋਈ ਗੱਲ ਨਹੀਂ, ਹੋ ਜੂਗਾ ਲੋਟ।
ਉਹ ਚੰਦ ਪੂਰੇ ਤੇ ਚੰਦ
ਅੱਧਾ ਚੜਿਆ ਤਾ।
ਚੰਦ ਉਹ ਨਾ ਥ੍ਰੈਸ਼ਰ ਦੇ ਮੂਹਰੇ ਵਾਲੇ
ਅੱਛਾ।
ਹੈ, ਜੋ ਸਾਈਡ ਵਾਲਾ ਨਹੀਂ, ਜਿਹੜੇ ਸਾਈਡਾਂ 'ਚ ਲੱਗਦੇ ਆ ਦੂਏ ਥ੍ਰੈਸ਼ਰ ਦੇ ਮੂਹਰੇ ਨੂੰ ਲੰਬੇ ਲੰਬੇ ਜੇ, ਉਹ ਤਾਂ ਹੈਗੇ ਤੇ ਦੋਏ। ਐ ਤਾਂ ਅਸੀਂ ਸੰਭਾਲ ਵੀ ਰੱਖੀ ਐ।
ਇੰਨਾ ਸ਼ੁਕਰ ਕਰ ਆਪ ਸਲਾਮਤ।
ਸੋਨੀ ਥ੍ਰੈਸ, ਸੋਨੀ ਬਾਈ ਮੈਂ ਥ੍ਰੈਸ਼ਰ ਸਾਂਭ ਕੇ ਰੱਖਿਆ, ਦੇਖ ਲੈ ਨਾ ਬਾਸਕਟ ਹਿੱਲਣ ਦਿੱਤੀ ਅਸੀਂ ਨੇ।
ਇੰਨਾ ਇੰਨਾ ਸ਼ੁਕਰ ਕਰ ਓਏ ਆਪ ਸਹੀ ਸਲਾਮਤ ਆ ਕੇ ਸੀਜ਼ਨ ਲਾ ਕੇ।
ਇਹ ਇਹਦੇ ਨਾਲ ਉੱਥੇ ਮਿਲਣੀ ਸੀ। ਜਦ ਨਾ ਮੈਂ ਤੂੜੀ ਬਣਾਉਣੀ ਸੀ, ਜਦ ਮੈਂ ਤੂੜੀ ਬਣਾਉਣੀ ਸੀ, ਮੂਹਰੇ ਬਾਸਕਟ ਪੈਣੀ, ਮੈਂ ਕਹਿੰਦਾ ਤਾਂ ਦੇਖੋ ਬਾਸਕਟ ਸਪੇਅਰ ਲੱਭੀ ਮੈਨੂੰ।
ਹੂੰ ਫਿਰ ਤਾਂ ਉਹੀ ਕੰਮ ਹੋ ਜਾਣਾ ਜਿਹੜਾ ਆਪਣੇ ਪਿੰਡ ਇੱਕ ਟਾਇਰ ਵਾਲੇ ਗੱਲ ਹੋਇਆ ਤਾਂ ਪਹਿਲਾਂ,
ਗੱਲਾਂ ਸੁਣ। ਹਾਂ
ਕੱਦੂ ਕਰਦਾ ਤਾ ਅਗਲਾ।
ਲੈ ਕਰੀਏ ਬੈਕ ਇਹਨੂੰ। ਠੀਕ ਹੈ ਚਾਚਾ ਗੁਟਕਾ ਵੰਡਰਫੁੱਲ ਆ ਕੰਮ। ਕਿੰਨਾ ਕੁ ਮਟੀਰੀਅਲ ਨਿਕਲਿਆ ਚਾਚਾ ਵਿੱਚੋਂ? ਉਹ ਮੈਨੂੰ ਕਾਹਨੂੰ ਪਿਆਉਣਾ ਹੁਣ, ਮੈਂ ਤਾਂ ਚੱਲਿਆ ਹੁਣ। ਹੋਰ ਸੋਨੀ ਬਾਈ
ਠੀਕ ਆ ਫਿਰ।
ਠੀਕ ਠਾਕ ਹੈ? ਮੈਂ ਕਿੰਨਾ ਕੁ ਮਾਲ ਪੱਤਾ ਨਿਕਲਿਆ ਵਿੱਚੋਂ?
ਹੂੰ ਮਾਲ ਬਥੇਰਾ, ਗੰਦ ਬਹੁਤ ਨਿਕਲ ਰਿਹਾ। ਗੰਦ ਤੈਨੂੰ ਪਤਾ ਕਣਕ 'ਚ ਗੱ- ਧੂੜ ਮਿੱਟੀ ਜ਼ਿਆਦਾ ਹੁੰਦੀ ਆ। ਤੇ ਉੱਪਰ ਪਰਲੀ, ਹਾਂ, ਟੈਂਕ 'ਚੋਂ ਨਿਕਲਿਆ ਬਾਹਰ ਮਟੀਰੀਅਲ।
ਤੇ ਲੱਗਦੀ ਹੁਣ ਸਾਫ ਹੋ ਗਈ। ਇਹਦੇ ਚ ਮਾਰਤਾ। ਬੱਲੇ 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 ਬੱਲੇ।
ਠੀਕ ਆ, ਪਰਲੀ ਸਾਈਡ ਕਰ ਲਿਆਂਦੀ ਆ ਰਹਿ ਗਈ ਹੁਣ ਜਿੱਥੇ ਜਿੱਥੇ ਨਾ ਕਾਲਸੀ ਲੱਗੀ ਵੀ ਗਰੀਸ ਆ।
ਚਾਹੀ ਉਹ ਉੱਪਰ ਪਾ ਲਿਆ ਤਾਂ ਅਲਟੀਨੇਟਰ ਪਰ ਲਫਾਫਾ ਜਿਹਾ।
ਹਾਂ, ਪਾਇਆ ਵਾ ਸਲਫਾ ਹੋਰਨਾ ਪਰ।
ਚੱਲ ਫਿਰ। ਅੱਛਾ ਹੋਰ ਨਾ ਪਾ।
ਠੀਕ ਆ, ਸਲਫਾ ਚਾਹੇ ਨਾ ਪਾ, ਸਲਫ ਦਾ ਕਿਹੜੇ ਘੁੰਮਦੀ ਆ ਹੁਣ।
ਚਾਚਾ ਜਿਹੜਾ ਆ ਨਹੀਂ ਚੈਨਰੀ, ਆ ਚੈਨਰੀ ਲਾਈਟਾਂ ਤੋਂ ਸਿੱਧੀ ਜਾਂਦੀ ਆ ਆਹ ਦੇ ਥੱਲੜ ਲਈ।
ਹੂੰ ਹੂੰ ਹੂੰ
ਆ ਹੇਠ ਲਈ
ਹਾਂ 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 ਇਹਦੇ ਵਿੱਚ ਮਾਰਦੇ ਪਾਣੀ ਜਾ, ਮੈਨੂੰ ਮਾਲ ਖੜਾ ਲੱਗਦਾ ਹਲੇ ਇਹਦੇ ਚ।
ਇੱਥੇ ਦਾ ਮਾਰਨਾ ਹਜੇ ਉਹਦਾ ਨੰਬਰ ਆਉਣਾ।
ਹਾਂ ਠੀਕ ਹੈ। ਕੱਪੜਾ ਤਾਂ ਨਹੀਂ ਊਂ ਤਾਂ ਨਹੀਂ ਮਾਰੀ ਸਰਫ ਸੁਰਫ?
ਸਰਫ ਮਾਰਨੇ ਆ, ਡੀਜ਼ਲ ਮਾਰ, ਜਿੱਥੇ ਕਾਲਸ ਲੱਗੀ ਵੀ ਆ। ਹਾਂ, ਔਰਲੀ ਸਾਈਡ ਰਹਿ ਗਈ ਵਿੱਚ ਦੇ ਕਰਕੇ। ਤੇ ਅੱਜ ਇਹਦਾ ਕੰਮ ਨਿਬੜ।
ਆ ਬਾਈ ਦਾ ਵੀ ਸੰਪਰਕ ਆ ਗਿਆ ਆਪਣੇ ਕੋਲ, ਜਿਹੜਾ ਸਟਿੱਕਰ ਤਿਆਰ ਕਰਦਾ। ਜੇਕਰ ਤੁਹਾਨੂੰ ਕਦੇ ਲੋੜ ਪਈ ਤਾਂ ਮੈਨੂੰ ਦੱਸ ਦਿਓ, ਸਟਿੱਕਰ ਮੈਂ ਤੁਹਾਨੂੰ ਦੇ ਦੂੰਗਾ ਤਿਆਰ ਕਰਕੇ।
ਹੂੰ ਕੋਈ ਨਾ, ਸਟicker ਕਰ ਲਿਆਂਗੇ ਤਿਆਰ।
ਮੈਂ ਕੋਈ ਨਾ, ਹਲੇ ਰਾਣੀਆਂ ਠੀਕ ਕਰ ਦਿੰਦੀ। ਹੋਰ ਕਿਤੇ ਤੂੰ ਉੱਪਰ ਥੱਲੇ ਜਾਇਆ ਕਿਤੇ ਕਿਸੇ ਪਾਸੇ ਕੋਈ ਮੋਰੀ ਮੂਰੀ ਨਿਕਲੀ ਔਰ ਠੀਕ ਹੈ?
ਹਾਂ,
ਸੋਲਾਂ ਮਾਡਲ ਆਇਆ ਸੋਨੀ ਕੀ ਉਹੀ ਖੜਦੂੰ ਵੱਢੀ ਜਾਂਦੇ ਯਾਰ ਵੀ ਹਾਂ ਕਮਾਈਨਾ ਬਦਲੋ ਜੀ, ਜੇ ਉਹ ਫਲਾਣਾ ਫਲਾਣਾ।
ਕੋ ਕੋਈ ਦਿੱਕਤ ਨਹੀਂ ਹੈਗੀ, ਕੋ ਠੀਕ ਆ।
ਹੁਣ ਤਾਂ ਪੈਸੇ ਕਮਾਉਣ ਦਾ ਟਾਈਮ ਆਇਆ ਨਾ ਤੂੰ।
ਹੁਣ ਤਾਂ ਇਹਨਾਂ ਨੇ ਪੈਸੇ ਦੇਣੇ ਆ ਚਾਰ, ਕਿਸ਼ਤਾਂ ਭਰ ਕੇ ਵਿਹਲੇ ਹੋਏ ਆ।
ਚੱਲ ਹੋਰ ਹੁੰਦਾ ਸਹੀ ਆ। ਮਸ਼ੀਨਾਂ ਨਹੀਂ ਆਪਾਂ ਨੇ ਚੇਂਜ ਕਰਨੀਆਂ, ਰੱਬ ਰੱਖੇ ਸੁੱਖ।
ਹੂੰ ਹਾਂ,
ਗਾਹਾਂ ਨੂੰ ਆਪਾਂ ਨੇ ਇਹਦੇ ਟਾਇਰ ਪਵਾ ਦੇਣੇ ਆ ਕਮੈਨ ਨਾ ਟਾਇਰ ਪਵਾ ਦੇਣੇ ਆਪਾਂ ਨੇ।
ਹੋਰ ਕਿਆ। ਕਣਕ
ਕਣਕ ਦੇ ਵਿੱਚ ਜਿਵੇਂ ਸਿਆੜ ਸਿਊੜ ਦਾ ਡੈਂਕਾ ਨਾ, ਬੱਟ ਦਾ ਡੈਂਕਾ, ਉਹ ਘਟ ਜੂਗਾ ਥੋੜਾ ਜਿਹਾ, ਠੀਕ ਹੈ ਨਾ?
ਹਾਂ, ਟਾਇਰ ਪਵਾ ਦਿਓ, ਜਿਹੜੀ ਚੀਜ਼ ਕਰਨੇ ਵਾਲੀ ਗੱਲ ਆ ਉਹਨੂੰ, ਬਾਕੀ ਕਿਆ ਫਾਇਦਾ।
ਉਹ ਫਿਰ ਕਟਰ ਵੀ ਬਹੁਤ ਉੱਪੜਦਾ। ਉਹ ਦੂਈ ਮਸ਼ੀਨ ਨੂੰ ਕਾਰ ਮਾਂਗ ਲੰਘਦੀ ਉੱਥੇ ਨੂੰ ਇਹ ਸਾਰੀ ਡੈਂਕਾ ਦਿੰਦੀ ਹੈ।
ਡੈਂਕ ਦਿੰਦੇ ਆ, ਹਾਂ।
ਹਾਂ, ਇਹ ਕਟਰ ਨੂੰ ਐਂ ਚੱਕ ਚੱਕ ਮਾਰੀ ਜਾਂਦੀ ਹੈ। ਚੱਲ ਉਹ
ਫਿਰ ਕਟਰ ਹੈ ਵੀ ਬਹੁਤ ਬੜਾ ਨਾ, ਇਹਨੂੰ ਡੈਂਕ ਥੋੜਾ ਜਿਹਾ ਬਚਾਉਣਾ ਪੈਂਦਾ, ਤਾਂ ਹੀ ਤਾਂ ਫਿਰ ਉਹਨਾਂ ਫੀਡਰ ਦਾ ਵਿਚਲਾ ਪੈਪ ਤੋੜ ਦਿੱਤਾ।
ਹਾਂ
ਹੁਣ ਮੈਂ ਦੇਖਿਆ ਓਕੇ ਇਹਦਾ ਫੀਡਰ ਦਾ ਪੈਪ।
ਬਿਲਕੁਲ ਬਿਲਕੁਲ।
ਠੀਕ ਆ, ਫਿਲਹਾਲ ਇੱਕ ਤੇ ਚਲਾਵਾਂਗੇ ਫੀਡਰ, ਜਿਹੜਾ ਥੋੜਾ ਬਹੁਤਾ ਕੰਮ ਉਹਦਾ ਕਰਾ ਕੇ ਲਿਆਵਾਂਗੇ। ਚੱਦਰ ਲਵਾ ਨਾ, ਕੁਛ ਨਹੀਂ ਕਰਾਉਣਾ, ਓਕੇ ਸਭ ਠੀਕ ਆ।
ਐਤਕੀ ਤਾਂ ਨਹੀਂ ਫੀਡਰ ਦਾ ਕੰਮ ਕਰਾਉਣਾ ਕੋਈ? ਠੀਕ ਹੈ। ਉਹ ਬਰਮੇ ਬੁਰਮੇ ਜੇ ਠੀਕ ਹੈ ਮੜ ਜਾ ਚੱਲ
ਬਰਮ ਬੁਰਮ ਨੂੰ ਕਿਹਾ ਵਾ, ਬਰਮ ਨਹੀਂ ਕਿਤੇ ਮਰਦੇ ਹੈਗੇ।
ਉਹ ਕਸ ਕਸ ਕੇ ਛੋਟੇ ਹੋ ਜਾਂਦੇ ਆ ਨਾ ਇਹ।
ਕਾਹਨੂੰ ਛੋਟੇ ਹੋਏ ਆ ਹਲੇ, ਬਥੇਰੇ ਆ।
ਹੂੰ ਇਹ ਗੇਅਰ ਵੀ ਠੀਕ ਹੈ ਲੱਗਦੇ ਮੈਨੂੰ ਤਾਂ, ਹਨਾ?
ਗੇਅਰ ਚੱਲੂਗਾ, ਕਣਕ ਚ ਪਾਵਾਂਗੇ, ਕਣਕ ਚ ਪਾਵਾਂਗੇ, ਹਾਲੀ ਕੱਢਦੇ ਗੇਅਰ ਗੁਰ। ਠੀਕ ਆ।
ਆਹ ਉਰੇ ਤੇ ਖਾਸੀ ਹਾਲਤ ਵੀ ਖਰਾਬ ਲੱਗਦੀ ਹੈ।
ਆਹ ਉਰੇ ਉਹ ਜੋੜ ਲਾਇਆ ਵਾ ਹੁੰਦਾ, ਊਂ ਲੱਗਦਾ ਤੈਨੂੰ ਕੱਟ ਪਾ ਹੂੰ ਲੱਠਾ ਠੋਕਿਆ ਵਾ ਹੁੰਦਾ ਕੱਟ ਪਾ ਕੇ।
ਇਹ ਲੱਠਾ ਠੋਕਿਆ ਪਾਉਂਦਾ ਵਿੱਚ, ਹਨਾ? ਠੀਕ ਹੈ,
ਤੇ ਉਹ ਥ੍ਰੈਸ਼ਰ ਥਰੂਸਰ ਆਪਾਂ ਨੂੰ ਤਾਂ ਕੱਢਦੇ, ਅੰਦਰ ਵੀ ਗੰਦ ਪੈ ਜਾਂਦਾ, ਹੁਣ ਧੋ ਕੇ ਲਈ ਜਾਉਂਗੇ।
ਵਧੀਆ। ਆਪਣਾ ਉਹਦੇ ਪਰ ਰੇੜੀ ਗੋਹੇ ਵਾਲੀ ਰੇੜੀ ਪਰ ਵੀ ਪਤਾ ਨਹੀਂ ਕੋਈ ਟੁੱਟੇ ਹੋਏ ਨਿਕਲੇ ਵਿੱਚੋਂ ਜ਼ਿਆਦਾ।
ਠੀਕ ਨਹੀਂ? ਆਪਣੇ ਟਾਈਮ ਹੈਗਾ ਆਪਣੇ ਕੋਲ ਹਲੇ, ਪਰ ਉਹ ਉੱਥੇ ਗੰਦ ਪਈ। ਅੱਜ ਇਹਦਾ ਕੰਮ ਨਿਬੜੂ, ਧੋ ਧੋ ਹੀ। ਇਹ ਤਾਂ ਹੁਣ ਉਸ ਟਾਈਮ ਜੇ ਚੈੱਕ ਕਰਾਂਗੇ ਨਾ, ਉਸ ਟਾਈਮ ਦੇਖਾਂਗੇ ਕਿਤੇ ਟਾਂਕਾ ਟੱਲਾ ਲੱਗਦਾ।
ਠੀਕ ਹੈ,
ਇਹ ਉਸ ਟਾਈਮ ਦੀ ਗੱਲ ਆ ਸੀਪਾਂ ਦਾ।
ਉਹ ਟਾਈਮ ਦੀ ਗੱਲ ਆ ਮੇਰੇ ਵੀਰੇ, ਚੀਜ਼ ਚੈਨ ਖੋਲ ਕੇ ਚੱਲਦਾ ਕੰਮ ਪੂਰਾ।
ਹਾਂ, ਤੇ ਆ ਆਪਾਂ ਨੇ ਕਰਕੇ ਨਾ ਦੇਖਤੀ ਨਾ, ਉਹਦੇ ਸਪਰੈਟ ਪੈਨ ਪੈਂਦੀ ਕਰਨੀ ਆ।
ਹਾਂ, ਆ ਆ ਜਾ, ਦੋ ਤਾਰਾਂ ਟੁੱਟ ਗਈਆਂ, ਜਿਹੜੀ ਇਹਨੂੰ ਪੈਰ ਲਾਇਆ ਪਹਿਲਾਂ ਉਹੀ ਗਈਆਂ।
ਚੱਲ ਹੂੰ ਚੱਲ ਕੋਈ ਨਾ, ਤਰ੍ਹਾਂ ਦਾ
ਚੱਲ ਕੋਈ ਗੱਲ ਨਹੀਂ,
ਤਰ੍ਹਾਂ ਤਰ੍ਹਾਂ ਦਾ ਕੋਈ ਚੱਕਰ ਨਹੀਂ।
ਉਹ ਦੂਈਆਂ ਨਾਲ ਤਾਂ ਫਿਰ ਵੀ ਠੀਕ ਹੈ, ਦੂਈਆਂ 'ਚ ਬਹੁਤੀ ਹੋ ਗਈ ਤੀ ਆਪਣੀ।
ਚੱਲ ਚੱਲ ਕੇ ਫਿਰ ਪਲੇ ਪਾ ਜਾਂਦੀ ਆ, ਕੁਛ ਨਹੀਂ, ਇੰਨਾ ਟੁੱਟ ਟੱਟ ਜਾਂਦੀਆਂ।
ਹਾਂ, ਬਸ ਬਸ। ਲੈ ਮੈਂ ਜਿੱਧਰ ਜਾਂਦਾ ਮੇਰੇ ਕੋਲ ਪਾਣੀ ਦੀ ਬੁਛਾਰ ਦੀ ਜਦੀ ਮਾਰ ਦਿੰਦਾ ਇਹ।
ਸਾਡੇ ਕੋਲ ਪਾਣੀ ਦਾ ਕੰਮ, ਸਾਡੇ ਕੋਲ ਗਰੀਸਰ ਪਾਣੀ ਦਾ ਹੀ ਕੰਮ ਹੋਰ ਹੁਣ।
ਚੱਲ ਠੀਕ ਹੈ, ਲਿਆ ਓਕੇ, ਮਿਲਦੇ ਆਂ ਫਿਰ ਤੁਹਾਨੂੰ ਸ਼ਾਮ ਨੂੰ, ਠੀਕ ਹੈ?
ਹੂੰ ਠੀਕ ਆ, ਓਕੇ। ਚੱਲੇ ਫਿਰ ਸਰਫ ਮਰਾਉਣ ਤੇ ਪਹਿਲਾਂ।
ਹੋਰ ਯਾਰ ਕਿਆ ਕਰਾਂ ਸੋਨੀ, ਭੱਜ ਨੱਠ ਯਾਰ ਬਾਈ, ਸਾਰਾ ਦੁਪਹਿਰਾ ਫੇਰ ਲੰਘ ਗਿਆ ਯਾਰ ਐਂ ਕਿਆ ਕਰੇ।
ਚੱਲ ਕੋਈ ਨਾ।
ਮੋਟਰਸਾਈਕਲ ਪਰ ਆ ਮੈਂ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਘਰ ਆ ਗਿਆ, ਦੇਖ ਲੈ ਸਰਹੰਦ ਤੋਂ।